ਥਾਣਾ ਵੇਰਕਾ ਵਲੋਂ ਚੋਰੀ ਦੇ ਗਹਿਣੇ ਅਤੇ ਮੋਟਰਸਾਈਕਲ ਦੀ ਬਰਾਮਦਗੀ ਬਾਰੇ ਜਾਣਕਾਰੀ ਦਿੰਦੇ ਹੋਏ IPS Sheetal Singh. ਆਓ ਦੇਖੀਏ ਲਾਈਵ ਤਸਵੀਰਾਂ।
ਮਾਨਯੋਗ CP sir Sardar Gurpreet Singh Bhullar IPS ਵੱਲੋਂ ਜਿਹੜੀ ਸ਼ਹਿਰ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਅੰਤਰਗਤ ਜਿਹੜਾ ਸਾਡਾ ਥਾਣਾ ਵੇਰਕਾ ਹੈਗਾ ਹੈ, ਇਸ ਦੀ ਟੀਮ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈਗੀ ਹੈ। ਇਹਨਾਂ ਨੇ ਮੁਕੱਦਮਾ ਜਿਹੜਾ 60 ਮਿਤੀ 12/7/2025 ਅਧੀਨ ਧਾਰਾ 307(2), 317(2) BNS ਜਿਹੜਾ ਦਰਜ ਹੋਇਆ ਸੀ, ਜਿਸ ਵਿੱਚ ਇੱਕ ਮੋਟਰਸਾਈਕਲ ਚੋਰੀ ਕੀਤਾ ਸੀਗਾ, ਉਸ ਨੂੰ ਟਰੇਸ ਕਰਦੇ ਹੋਏ ਰਾਜਨ ਸ਼ਰਮਾ ਉਰਫ ਬੌਬੀ ਨੂੰ 7/9/2025 ਨੂੰ ਗ੍ਰਿਫਤਾਰ ਕੀਤਾ। ਜਦੋਂ ਇਸ ਰਾਜਨ ਸ਼ਰਮਾ ਜਿਹੜਾ ਦੋਸ਼ੀ ਸੀਗਾ, ਇਸ ਤੋਂ ਪੁੱਛਗਿੱਛ ਕੀਤੀ ਗਈ ਤੇ ਉਸ ਵੱਲੋਂ ਇੱਕ ਜਿਹੜੀ ਵਾਰਦਾਤ ਹੋਈ ਸੀਗੀ 5/9/25 ਨੂੰ ਚੋਰੀ ਦੀ, ਜਿਸ ਤੇ ਜਿਹੜਾ 83 ਨੰਬਰ ਮੁਕੱਦਮਾ ਦਰਜ ਹੈਗਾ ਆ PS Verka ਵਿੱਚ ਹੀ, ਉਹ ਵੀ ਸਾਨੂੰ ਟਰੇਸ ਹੋਈ ਹੈ, ਜਿਸ ਵਿੱਚ ਇਹਦਾ ਜਿਹੜਾ ਸਾਥੀ ਸੀਗਾ ਸੁਨੀਲ ਕੁਮਾਰ ਉਰਫ ਚੈਂਪੀਅਨ, ਉਸ ਨੂੰ ਆਪਾਂ 10/9 ਨੂੰ ਗ੍ਰਿਫਤਾਰ ਕੀਤਾ ਹੈਗਾ। ਤੇ ਇਸ ਵਿੱਚ ਜਿਹੜੀ ਸਾਨੂੰ ਰਿਕਵਰੀ ਹੋਈ ਹੈ, ਉਹ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਇਸ ਵਿੱਚ ਇੱਕ ਸੋਨੇ ਦਾ ਹਾਰ, ਦੋ ਸੋਨੇ ਦੇ ਟੌਪਸ ਤੇ ਇੱਕ ਜਿਹੜੀ ਸੋਨੇ ਦੀ ਰਿੰਗ ਹੈਗੀ ਆ, ਉਹ ਬਰਾਮਦ ਹੋਈ ਹੈ। ਇਸ ਦੇ ਨਾਲ ਨਾਲ 55 ਗ੍ਰਾਮ ਜਿਹੜਾ ਚਾਂਦੀ ਦੀ ਆਈਟਮ ਸੀਗੀਆਂ, ਉਹ ਵੀ ਸਾਨੂੰ ਰਿਸੀਵ ਹੋਈ ਹੈ ਤੇ ਇੱਕ ਜਿਹੜਾ ਚੋਰੀ ਦਾ ਮੋਟਰਸਾਈਕਲ ਸੀਗਾ, ਉਹ ਵੀ ਸਾਨੂੰ ਰਿਕਵਰ ਹੋਇਆ। ਤੇ ਜਿਹੜੀ ਸਾਡੀ PS Verka ਦੀ ਟੀਮ ਸੀਗੀ, ਇਸ ਨੇ ਇੱਕ ਹੀ ਵਾਰਦਾਤ, ਇੱਕ ਹੀ ਮਤਲਬ ਦੋਸ਼ੀ ਤੋਂ ਸਾਡੀਆਂ ਜਿਹੜੀਆਂ ਦੋ ਵਾਰਦਾਤਾਂ ਟਰੇਸ ਕਰਕੇ ਬਹੁਤ ਹੀ ਵਧੀਆ ਜਿਹੜੀ ਹੈਗੀ ਸਫਲਤਾ ਪ੍ਰਾਪਤ ਕੀਤੀ ਹੈ। ਧੰਨਵਾਦ ਜੀ। ਮਾਨਯੋਗ CP sir Sardar Gurpreet Singh Bhullar IPS ਵੱਲੋਂ ਜਿਹੜੀ ਸ਼ਹਿਰ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਅੰਤਰਗਤ ਜਿਹੜਾ ਸਾਡਾ ਥਾਣਾ ਵੇਰਕਾ ਹੈਗਾ ਹੈ, ਇਸ ਦੀ ਟੀਮ ਨੂੰ ਇੱਕ ਬਹੁਤ ਵੱਡੀ
ਰਿਪੋਰਟਰ ਸੁਖਬੀਰ ਸਿੰਘ ਦੀ ਰਿਪੋਰਟ, Punjabi Active TV, Amritsar.